ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਭਿਆਸ ਦਸ ਦਸ਼ਮਲਵ ਦੋ ਦੇ ਉੱਤੇ ਪਹੁੰਚ ਗਏ ਬੇਟਾ। ਤਾਂ ਧਿਆਨ ਦੇ ਨਾਲ ਪਹਿਲਾ ਸਵਾਲ ਦੇਖਣਾ। ਇਹਦੇ ਵਿੱਚ ਬੇਟਾ ਦੋ ਦੋ ਗ੍ਰਾਫ ਦਿੱਤੇ ਹੋਏ ਆ, ਦੋਵਾਂ ਦੀ ਤੁਲਨਾ ਦੇ ਬਾਰੇ ਸਵਾਲ ਪੁੱਛੇ ਹੋਏ ਆ, ਠੀਕ ਹੈ। ਤਾਂ ਪੈਂਦਾ ਹੇਠਾਂ ਦਿੱਤੇ ਚਿੱਤਰ ਗ੍ਰਾਫ ਵਿੱਚ ਦੋ ਵੱਖੋ ਵੱਖਰੇ ਸੈਸ਼ਨਾਂ ਵਿੱਚ ਦੋ ਹਜ਼ਾਰ ਚੌਦਾਂ ਪੰਦਰਾਂ ਤੇ ਪੰਦਰਾਂ ਸੋਲਾਂ ਦੌਰਾਨ ਪੰਜਵੀਂ ਦੇ ਸੈਕਸ਼ਨਾਂ ਦੀ A, B, C ਅਤੇ D ਵਿੱਚ ਮੁੰਡਿਆਂ ਦੀ ਗਿਣਤੀ ਦਰਸਾਈ ਗਈ ਹੈ, ਠੀਕ ਹੈ ਬੇਟਾ। ਆ ਜਮਾਤ ਪੰਜਵੀਂ ਪੰਜਵੀਂ ਆ ਸੈਸ਼ਨ ਦਿੱਤੇ A, B, C, D ਆ, ਦੋ ਹਜ਼ਾਰ ਚੌਦਾਂ ਪੰਦਰਾਂ ਚ ਮੁੰਡਿਆਂ ਦੀ ਗਿਣਤੀ ਆ ਬੇਟਾ। ਚਿੱਤਰ ਗ੍ਰਾਫ ਬਣਾਇਆ ਹੋਇਆ ਹੈ, ਇੱਧਰ ਵੀ ਚਿੱਤਰ ਗ੍ਰਾਫ ਪੰਦਰਾਂ ਸੋਲਾਂ ਸੋਲਾਂ ਚ ਤੁਲਨਾਤਮਕ ਦੱਸਿਆ ਹੋਇਆ। ਤਾਂ ਥੱਲੇ ਬੇਟਾ ਇੱਕ ਵਿਸ਼ੇਸ਼ ਗੱਲ ਧਿਆਨ ਦੇਣਾ, ਸੰਕੇਤ ਦਿੱਤਾ, ਇੱਕ ਜਿਹੜਾ ਆਹ ਚਿਹਰਾ ਹੈਗਾ ਪੰਜ ਮੁੰਡਿਆਂ ਨੂੰ ਰਿਪਰੈਜ਼ੈਂਟ ਕਰਦਾ ਪਿਆ, ਠੀਕ ਹੈ। ਤਾਂ ਹੁਣ ਉਹ ਬੇਟਾ ਆਪਾਂ ਆਹ ਦੇਖ ਲਿਆ, ਗ੍ਰਾਫ ਦੇਖ ਲਿਆ, ਠੀਕ ਹੈ। ਇਹਨੂੰ ਸਟੱਡੀ ਕਰਕੇ ਆਪਾਂ ਉਹਨਾਂ ਦੇ ਸਵਾਲਾਂ ਦੇ ਉੱਤਰ ਦਵਾਂਗੇ। ਜਿਵੇਂ ਸੈਸ਼ਨ A ਦੇ ਵਿੱਚ ਕਿੰਨੇ ਬੱਚੇ ਹੈਗੇ ਆ? ਆ ਚਾਰ ਬੱਚੇ, ਮਤਲਬ ਇੱਕ ਇੱਕ ਜਿਹੜਾ ਚਿਹਰਾ ਪੰਜਾਂ ਨੂੰ ਸ਼ੋਅ ਕਰਦਾ, ਚਾਰ ਪੰਜਾ ਵੀਹ ਹੋ ਗਏ, ਠੀਕ ਹੈ। B ਦੇ ਵਿੱਚ ਕਿੰਨੇ ਆ? ਤਿੰਨ, ਤਿੰਨ ਗੁਣਾ ਪੰਜ ਪੰਦਰਾਂ ਹੋ ਗਏ, ਕਿਉਂਕਿ ਇੱਕ ਚਿਹਰਾ ਪੰਜ ਨੂੰ ਦਿੰਦਾ ਪਿਆ, ਸੰਕੇਤ ਦਿੰਦਾ ਪਿਆ। ਹੁਣ ਆਪਾਂ ਪਹਿਲੇ ਸਵਾਲ ਦਾ ਉੱਤਰ ਦਿੰਨੇ ਆ। ਕਹਿੰਦਾ ਸੈਕਸ਼ਨ A ਵਿੱਚ ਕਿਸ ਸੈਸ਼ਨ ਦੌਰਾਨ ਮੁੰਡਿਆਂ ਦੀ ਗਿਣਤੀ ਜ਼ਿਆਦਾ ਹੈ? ਸੈਕਸ਼ਨ A ਦੇ ਵਿੱਚ ਬੇਟਾ ਇੱਕ, ਦੋ, ਤਿੰਨ, ਚਾਰ, ਚਾਰ ਗੁਣਾ ਪੰਜ ਵੀਹ ਹੋ ਗਏ, ਚਾਰ ਗੁਣਾ ਪੰਜ ਵੀਹ ਹੈ ਗਿਣਤੀ। ਤੇ ਸੈਕਸ਼ਨ B ਦੇ ਵਿੱਚ ਕਿੰਨੇ ਹੈ? ਇੱਕ A ਦੇ ਵਿੱਚ ਪੰਦਰਾਂ ਸੋਲਾਂ ਚ ਕਿੰਨੇ? ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਗੁਣਾ ਪੰਜ ਬਰਾਬਰ ਪੱਚੀ। ਤਾਂ ਬੇਟਾ ਕਿਹੜੇ ਸੈਸ਼ਨ ਦੇ ਵਿੱਚ ਮੁੰਡਿਆਂ ਦੀ ਗਿਣਤੀ ਜ਼ਿਆਦਾ ਹੈ? ਇੱਧਰ ਦੇਖੋ, ਇੱਧਰ ਪੰਜ ਹੈ, ਇੱਧਰ ਚਾਰ ਹੈ। ਤਾਂ ਸਿੱਧੀ ਸਿੱਧੀ ਜੀ ਗੱਲ ਹੈ, ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਗਿਣਤੀ ਵੱਧ ਹੈਗੀ ਹੈ, ਠੀਕ ਹੈ। ਤਾਂ ਇਹਦਾ ਉੱਤਰ ਆਊਗਾ ਬੇਟਾ ਦੋ ਹਜ਼ਾਰ ਪੰਦਰਾਂ ਸੋਲਾਂ, ਕਿਹੜੇ ਸੈਸ਼ਨ 'ਚ ਮੁੰਡਿਆਂ ਦੀ ਗਿਣਤੀ ਜ਼ਿਆਦਾ ਹੈ। ਅੱਗੇ ਬੇਟਾ ਆ ਗਿਆ, ਕਹਿੰਦਾ ਸੈਕਸ਼ਨ ਡੀ ਵਿੱਚ ਦੋ ਹਜ਼ਾਰ ਚੌਦਾਂ ਪੰਦਰਾਂ ਤੇ ਪੰਦਰਾਂ ਸੋਲਾਂ ਵਿੱਚ ਮੁੰਡਿਆਂ ਦੀ ਗਿਣਤੀ ਹੈ ਬਰਾਬਰ ਹੈ, ਵੱਧ ਹੈ, ਘੱਟ ਹੈ। ਤਾਂ ਸੈਕਸ਼ਨ ਦੋ ਹਜ਼ਾਰ ਚੌਦਾਂ ਪੰਦਰਾਂ ਅਤੇ ਦੋ ਹਜ਼ਾਰ ਪੰਦਰਾਂ ਸੋਲਾਂ ਵਿੱਚ ਮੁੰਡਿਆਂ ਦੀ ਗਿਣਤੀ, ਹਾਂ ਬੇਟਾ ਆਪਾਂ ਦੱਸਣਾ ਬਰਾਬਰ ਹੈ, ਵੱਧ ਹੈ ਜਾਂ ਘੱਟ ਹੈ। ਤਾਂ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਸੈਕਸ਼ਨ ਡੀ ਵਿੱਚ, ਸੈਕਸ਼ਨ ਡੀ ਆਹ ਆ ਗਿਆ ਬੇਟਾ। ਤਾਂ ਆ ਮੁੰਡਿਆਂ ਦੀ ਗਿਣਤੀ ਇੱਕ, ਦੋ, ਤਿੰਨ, ਚਾਰ, ਚਾਰ ਪੰਜ ਆ ਵੀਹ ਹੋ ਗਏ, ਇੱਕ, ਦੋ, ਤਿੰਨ, ਚਾਰ, ਚਾਰ ਗੁਣਾ ਪੰਜ ਵੀਹ ਹੋ ਗਏ ਇੱਥੇ। ਹੁਣ ਵੀਹ ਹੋਈ ਦੋ ਹਜ਼ਾਰ ਡੀ, ਸੈਕਸ਼ਨ ਡੀ ਬੇਟਾ ਆਹ ਹੈਗਾ, ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਵੀ ਵੀਹ ਹੈ, ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਵੀ ਵੀਹ ਹੈਗੀ ਹੈ, ਠੀਕ ਹੈ। ਤਾਂ ਇਹ ਕਿੰਨੇ ਹੋ ਗਏ ਬੇਟਾ? ਦੋਵਾਂ ਦੇ ਵਿੱਚ ਬਰਾਬਰ ਹੋ ਗਈ। ਆਪਾਂ ਕਿਹਨੂੰ ਟਿਕ ਕਰਾਂਗੇ? ਕਹਿੰਦਾ ਬਰਾਬਰ ਹੈ, ਵੱਧ ਹੈ, ਘੱਟ ਹੈ, ਤਾਂ ਅਸੀਂ ਬਰਾਬਰ ਨੂੰ ਟਿਕ ਕਰ ਦੇਵਾਂਗੇ, ਕਿਉਂਕਿ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਵੀ ਵੀਹ ਸੀ, ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਵੀ ਸੈਕਸ਼ਨ ਡੀ ਦੇ ਵਿੱਚ ਬੱਚਿਆਂ ਦੀ ਗਿਣਤੀ ਵੀਹ ਸੀਗੀ। ਠੀਕ ਹੈ ਬੇਟਾ, ਅਗਲਾ ਸਵਾਲ ਆ ਗਿਆ, ਕਹਿੰਦਾ ਸੈਕਸ਼ਨ ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ ਮੁੰਡਿਆਂ ਦੀ ਕੁੱਲ ਗਿਣਤੀ ਕਿੰਨੀ ਹੈ? ਤਾਂ ਸੈਕਸ਼ਨ ਦੋ ਹਜ਼ਾਰ ਚੌਦਾਂ ਪੰਦਰਾਂ ਆਹਾ ਬੇਟਾ, ਤੇ ਸੈਕਸ਼ਨ ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ ਮੁੰਡਿਆਂ ਦੀ ਕੁੱਲ ਗਿਣਤੀ ਕਿੰਨੀ ਹੈ? ਤੇ ਚੌਦਾਂ ਪੰਦਰਾਂ ਦੇ ਵਿੱਚ ਬੇਟਾ ਆ ਆਪਾਂ ਸਾਰੇ ਜਿੰਨੇ ਵੀ ਹੈਗੇ ਆ ਚੌਦਾਂ ਪੰਦਰਾਂ 'ਚ ਸਾਰੇ ਸੈਕਸ਼ਨਾਂ ਦੇ ਵਿੱਚ ਆਪਾਂ ਲਾ ਲਾ ਜੋੜ ਕਰ ਲਾਂਗੇ ਕਿੰਨਾ, ਉਹਨੂੰ ਪੰਜ ਨਾਲ ਗੁਣਾ ਕਰ ਦਾਂਗੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ, ਤਾਂ ਸੋਲਾਂ ਟੋਟਲ ਆ, ਸੋਲਾਂ ਚਿਹਰੇ ਆ ਬੇਟਾ, ਇੱਕ ਚਿਹਰਾ ਪੰਜ ਨੂੰ ਰਿਪਰੈਜ਼ੈਂਟ ਕਰਦਾ ਪਿਆ, ਤਾਂ ਕਿੰਨੀ ਗਿਣਤੀ ਹੋਊਗੀ? ਸੋਲਾਂ ਗੁਣਾ ਪੰਜ, ਸੋਲਾਂ ਪੰਜ ਆ ਅੱਸੀ। ਤਾਂ ਕਿੰਨੀ ਗਿਣਤੀ ਹੋ ਗਈ ਸੈਕਸ਼ਨ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਮੁੰਡਿਆਂ ਦੀ? ਸਾਰੇ ਸੈਕਸ਼ਨਾਂ ਦੇ ਵਿੱਚ ਰਲਾ ਕੇ ਅੱਸੀ ਗਿਣਤੀ ਬਣਦੀ ਪਈ ਹੈ। ਠੀਕ ਹੈ ਬੇਟਾ, ਤਾਂ ਦੋ ਹਜ਼ਾਰ ਚੌਦਾਂ ਇੱਥੇ ਆ ਜਾਊਗਾ ਉੱਤਰ ਅੱਸੀ ਮੁੰਡੇ। ਠੀਕ ਹੈ ਬੇਟਾ, ਅੱਗੇ ਬੇਟਾ ਕੀ ਕਹਿੰਦਾ ਪਿਆ? ਕਹਿੰਦਾ ਦੋਵੇਂ ਸੈਸ਼ਨਾਂ ਦੌਰਾਨ ਸੀ ਵਿੱਚ ਮੁੰਡਿਆਂ ਦੀ ਗਿਣਤੀ ਦਾ ਅੰਤਰ ਕਿੰਨਾ ਹੈ? ਆ ਬੇਟਾ ਆ ਸੀ ਸੈਕਸ਼ਨ ਆ ਗਿਆ, ਦੋਵੇਂ ਸੈਸ਼ਨਾਂ ਦੌਰਾਨ ਮੁੰਡਿਆਂ ਦੀ ਗਿਣਤੀ ਦਾ ਅੰਤਰ ਕਿੰਨਾ? ਇੱਧਰ ਕਿੰਨੇ? ਇੱਕ ਦੋ ਤਿੰਨ ਚਾਰ ਪੰਜ, ਇੱਕ ਦੋ ਤਿੰਨ ਚਾਰ ਪੰਜ ਛੇ। ਇੱਧਰ ਬੇਟਾ ਪੰਜੂ ਪੰਜ ਆ ਪੱਚੀ ਹੈ, ਕਿਉਂਕਿ ਇੱਕ ਚਿਹਰਾ ਪੰਜ ਨੂੰ ਰਿਪਰੈਜ਼ੈਂਟ ਕਰਦਾ ਪਿਆ। ਇੱਧਰ ਦੋ ਪੰਜੂ ਛੀਕਾ ਤੀਹ ਹੈ, ਤਾਂ ਤੀਹ ਤੇ ਪੱਚੀ ਦਾ ਅੰਤਰ ਕਿੰਨਾ ਹੋ ਗਿਆ ਬੇਟਾ? ਪੰਜ। ਵੀ ਪੁੱਛਦਾ ਕੀ ਪਿਆ? ਦੋਵੇਂ ਸੈਸ਼ਨਾਂ ਦੌਰਾਨ ਸੈਕਸ਼ਨ ਸੀ ਵਿੱਚ ਮੁੰਡਿਆਂ ਦੀ ਗਿਣਤੀ ਦਾ ਅੰਤਰ ਕਿੰਨਾ ਹੈ? ਤਾਂ ਅੰਤਰ ਕਿੰਨਾ ਹੈ? ਪੰਜ ਆ ਗਿਆ। ਤੀਹ ਮਾਈਨ ਤੀਹ ਮਾਈਨਸ ਪੱਚੀ, ਤੀਹ ਮਾਈਨਸ ਪੱਚੀ ਆ ਬੇਟਾ ਦੇਖ ਲਿਆ ਨਾ, ਪੰਜ ਨੂੰ ਰਿਪਰੈਜ਼ੈਂਟ ਕਰਦਾ ਪਿਆ। ਤੇ ਬੇਟਾ ਅੱਗੇ ਆ ਗਿਆ ਲਾਸਟ ਇਹਦਾ ਸਵਾਲ ਪੁੱਛਦਾ ਪਿਆ, ਕਹਿੰਦਾ ਸੈਸ਼ਨ ਦੋ ਹਜ਼ਾਰ ਪੰਦਰਾਂ ਸੋਲਾਂ ਵਿੱਚ ਮੁੰਡਿਆਂ ਦੀ ਗਿਣਤੀ ਸੈਸ਼ਨ ਦੋ ਹਜ਼ਾਰ ਚੌਦਾਂ ਪੰਦਰਾਂ ਨਾਲੋਂ ਕਿੰਨੀ ਵੱਧ ਹੈ, ਘੱਟ ਹੈ? ਤਾਂ ਬੇਟਾ ਦੋ ਹਜ਼ਾਰ ਚੌਦਾਂ ਪੰਦਰਾਂ ਚ ਆਪਾਂ ਮੁੰਡਿਆਂ ਦੀ ਗਿਣਤੀ ਕੱਢ ਲਈ ਸੀਗੀ, ਠੀਕ ਹੈ, ਤੇ ਆ ਪੰਦਰਾਂ ਸੋਲਾਂ ਚ ਦੇਖਦੇ ਹਾਂ ਕਿੰਨੀ ਹੈ। ਆਪਾਂ ਚਿਹਰੇ ਗਿਣ ਕੇ ਪੰਜ ਨਾਲ ਗੁਣਾ ਕਰ ਦਿੰਦੇ ਸਾਰੇ ਸੈਕਸ਼ਨਾਂ ਦੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ, ਤਾਂ ਉੱਨੀ ਗੁਣਾ ਪੰਜ, ਕਿਉਂਕਿ ਇੱਕ ਚਿਹਰਾ ਪੰਜ ਨੂੰ ਰਿਪਰੈਜ਼ੈਂਟ ਕਰਦਾ, ਉੱਨੀ ਪੰਜ ਪਚਾਨਵੇਂ, ਤਾਂ ਬੇਟਾ, ਉਹ ਪੁੱਛਦਾ ਪਿਆ ਵੀ ਸੈਕਸ਼ਨ ਦੋ ਹਜ਼ਾਰ ਪੰਦਰਾਂ ਸੋਲਾਂ ਵਿੱਚ ਮੁੰਡਿਆਂ ਦੀ ਗਿਣਤੀ ਚੌਦਾਂ ਪੰਦਰਾਂ ਨਾਲੋਂ ਕਿੰਨੀ ਵੱਧ ਹੈ? ਤਾਂ ਕਿੰਨੀ ਵੱਧ ਹੈ? ਇੱਧਰ ਪਚਾਨਵੇਂ ਹੈ, ਇੱਧਰ ਅੱਸੀ ਹੈ, ਤਾਂ ਪਚਾਨਵੇਂ ਘਟਾਓ ਅੱਸੀ ਬਰਾਬਰ ਪੰਦਰਾਂ। ਕਿਹੜੇ ਸੈਸ਼ਨ 'ਚ ਵੱਧ ਹੈ? ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ। ਤਾਂ ਇਹੀ ਪੁੱਛਦਾ ਪਿਆ, ਦੋ ਹਜ਼ਾਰ ਪੰਦਰਾਂ ਸੋਲਾਂ ਵਿੱਚ ਮੁੰਡਿਆਂ ਦੀ ਗਿਣਤੀ ਸੈਸ਼ਨ ਦੋ ਹਜ਼ਾਰ ਚੌਦਾਂ ਪੰਦਰਾਂ ਨਾਲੋਂ ਕਿੰਨੀ ਘੱਟ ਹੈ, ਕਿੰਨੀ ਵੱਧ ਹੈ ਜਾਂ ਘੱਟ ਹੈ? ਤਾਂ ਪਚਾਨਵੇਂ ਮਾਈਨਸ ਅੱਸੀ ਬਰਾਬਰ ਪੰਦਰਾਂ ਉੱਤਰ ਆ ਗਿਆ। ਸੋ ਇਹ ਸੀਗਾ ਬੇਟਾ ਅਭਿਆਸ ਦਸ ਦਸ਼ਮਲਵ ਦੋ ਦਾ ਸਵਾਲ ਨੰਬਰ ਇੱਕ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।